ਚੌਧਰੀ, ਤੈਨੂੰ ਕਿਹੜੀ ਸਜ਼ਾ ਮਿਲੀ ਏ? ਫੜ ਕੇ ਖਲੋਤਾ ਰਹਿ ਅੱਜ।
ਮੈਨੂੰ ਲੱਗਦਾ ਸਾਰੀ ਦਿਹਾੜੀ ਮੈਂ
ਆ ਬੰਦੇ ਲੱਗੇ ਨੇ ਜਨਾਬ, ਇੱਕ ਪੂਰ ਲਿਆ, ਬਾਕੀ ਲੱਗੇ ਨੇ। ਹਾਂ, ਮੁਰਗਾ ਕਰੀਏ?
ਹਲਾਲ ਕਰ ਲਈਏ।
ਕਿਉਂ ਟੀਟੂ, ਮੁਰਗਾ ਪਕਾਈਏ ਅੱਜ? ਕਿਉਂ?
ਇਹਨੇ ਕਿਹੜੇ ਆਂਡੇ ਦੇਣੇ?
ਆਹੋ, ਬਸ ਤਕਰੀਬਨ ਲਾਗੇ ਲਾਗੇ ਹੀ ਚੱਲੇ ਆ। ਲਓ ਜੀ, ਅੱਜ ਸ਼ਿਫਟ ਕਰਨ ਲੱਗੇ ਆ ਥੱਲੇ ਨੈਟ ਦੂਜੀ ਜਗ੍ਹਾ ਤੇ ਜਿੱਥੇ ਅਸੀਂ ਰਹਿਣਾ ਹੁੰਦਾ, ਕਿਉਂਕਿ ਇਹਦੇ ਰਾਊਟਰ ਦੀ ਜਿਹੜੀ ਹੈ ਨਾ ਰੇਂਜ ਬਹੁਤ ਘੱਟ ਆ।
ਕੋਠੀ ਤੇ, ਕੋਠੀ 'ਚ ਕਰਨ ਲੱਗੇ।
ਇੱਥੇ ਕਮਰੇ 'ਚ ਫਿੱਟ ਕੀਤਾ ਸੀ, ਸੋ ਬਾਹਰ ਇਹਦੀ ਰੇਂਜ ਨਹੀਂ ਸੀ ਜਾਂਦੀ। ਹੁਣ ਲਾਹ ਕੇ ਉਹਨੂੰ ਖੜਦੇ ਆ। ਬਾਬਾ ਜੀ, ਇਹਨੂੰ ਵੀ ਲਾਹ ਲਓ ਥੱਲੇ। ਇਹ ਬਾਬਾ ਜੀ ਦਾ ਵੀ ਕਮਾਲ ਹੈ ਸਾਰਾ। ਕਿਉਂ ਵੀ ਚੌਧਰੀ?
ਹੂੰ।
ਬਾਪੂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿੱਧਰ ਅੱਜ ਤਿਆਰ ਸ਼ਿਆਰ ਹੋ ਗਿਆ, ਕਿੱਧਰ ਗਿਆ?
ਐਵੇਂ ਬਸ ਤੁਰਨੀ ਫਿਰਨੀ।
ਅੱਛਾ, ਨਹੀਂ, ਤੁਰਨਾ ਫਿਰਨਾ ਵੀ ਚਾਹੀਦਾ ਬੰਦੇ ਨੂੰ ਭਾਈ।
ਤੁਰਨੀ ਫਿਰਨੀ ਗਿਆ। ਹਾਂਜੀ।
ਆਇਆ ਦੋ।
ਲਾ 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 ਇਹਨੂੰ। ਲਓ ਜੀ, ਇਸ ਛੱਤ ਅਸੀਂ ਕਰਨਾ ਸੀ ਫਿੱਟ, ਟਰਾਈ ਲਈ ਆ, ਬੰਦਾ ਫੜ ਕੇ ਖਲੋਤਾ ਤੇ ਟਰਾਈ ਲਈ ਆ ਤੇ ਚੱਲ ਗਿਆ। ਸੋ ਪਹਿਲੀ ਵਾਰ ਐਕਸਪੀਰੀਅੰਸ ਕੀਤਾ ਸੀ ਇਸ ਚੀਜ਼ ਦਾ ਖੁਦ, ਕਿਉਂਕਿ ਉਹ ਨੈਟ ਵਾਲਾ ਭਾਈ ਜਿਹੜਾ ਸਮਝਾ ਕੇ ਗਿਆ ਸੀ, ਉਸ ਤਰ੍ਹਾਂ ਕੀਤਾ ਸੀ। ਤੇ ਇਹਦਾ ਮੂੰਹ ਬਿਲਕੁਲ ਉਧਰ ਟਾਵਰ ਲੱਗਾ, ਬਿਲਕੁਲ ਟਾਵਰ ਨੂੰ ਕੀਤਾ। ਤੇ ਹੁਣ ਇੱਥੇ ਲਾਵਾਂਗੇ ਇਹਨੂੰ, ਇਸ ਜਗ੍ਹਾ ਤੇ ਕਰਦੇ ਹਾਂ ਇੱਥੇ ਫਿੱਟ। ਤੇ ਡੰਡਾ ਤਕਰੀਬਨ ਹੈ ਸੱਤ ਅੱਠ ਫੁੱਟ ਹੈ, ਦੋ ਫੁੱਟ ਥੱਲੇ ਚੱਲ ਜਾਏਗਾ, ਕੋਈ ਛੇ ਫੁੱਟ ਦਾ ਤਾਂ ਉਹਨੂੰ ਕਰਾਂਗੇ ਤਾਂ ਕਿ ਰੇਂਜ ਅੱਛੀ ਮਿਲ ਸਕੇ ਇਹਨੂੰ। ਸੋ ਕਰਦੇ ਹਾਂ ਇਹਨੂੰ ਫਿੱਟ ਤੇ ਵੇਖਦੇ ਹਾਂ ਚੱਲਦਾ ਹੈ ਕਿ ਨਹੀਂ ਚੱਲਦਾ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਸੋ ਅੱਜ ਦਾ ਵਲੌਗ ਇੱਕ ਛੋਟਾ ਜਿਹਾ ਸ਼ੂਟ ਕਰਨ ਲੱਗੇ ਆ, ਕਿਉਂਕਿ ਨੈਟ ਸਾਡਾ ਜਿਹੜਾ ਨਾ ਇੱਕ ਸਹੀ ਜਗ੍ਹਾ ਤੇ ਸਹੀ ਹੈ ਹੈਗਾ ਤਾਂ ਸਹੀ ਆ, ਪਰ ਜਿਹੜੇ ਰਾਊਟਰ ਦੀ ਰੇਂਜ ਹੈ ਬਹੁਤ ਘੱਟ ਆ। ਸੋ ਅਸੀਂ ਮੁੰਡੇ ਮੁੰਡੇ ਹੁੰਦੇ ਆ ਪਰਲੀ ਸਾਈਡ ਤੇ, ਕੋਠੀ ਸਾਡੀ ਜਿਹੜੀ ਬਣੀ ਆ ਉੱਥੇ ਹੁੰਦੇ ਆ ਗੈਸਟ ਰੂਮ 'ਚ। ਸੋ ਉੱਥੇ ਸਰਵਿਸ ਨਹੀਂ ਜਾਂਦੀ, ਸਾਨੂੰ ਮਜਬੂਰਨ ਘਰ ਬਹਿਣਾ ਪੈਂਦਾ ਤੇ ਘਰ ਅਸੀਂ ਬਹਿ ਵੀ ਨਹੀਂ ਸਕਦੇ, ਕੰਮ ਕਾਰ ਵਾਲੇ ਬੰਦੇ ਆ। ਸੋ ਇਹਨੂੰ ਕਰਨ ਲੱਗਿਆ ਸ਼ਿਫਟ ਦੂਜੇ ਕਮਰੇ 'ਚ ਤੇ ਦੂਜੀ ਜਗ੍ਹਾ ਤੇ। ਸੋ ਚੱਲਦੇ ਹਾਂ, ਸ਼ਿਫਟ ਕਰਦੇ ਹਾਂ, ਨਾਲ ਤੁਹਾਨੂੰ ਦਿਖਾਉਂਦੇ ਹਾਂ ਤੇ ਜੋ ਵੀ ਰੂਟੀਨ ਹੈ ਅੱਗੇ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਲਓ ਜੀ, ਅੱਜ ਸ਼ਿਫਟ ਕਰਨ ਲੱਗੇ ਹਾਂ ਥੱਲੇ ਨੈਟ ਦੂਜੀ ਜਗ੍ਹਾ ਤੇ ਜਿੱਥੇ ਅਸੀਂ ਰਹਿਣਾ ਹੁੰਦਾ, ਕਿਉਂਕਿ ਇਹਦੇ ਰਾਊਟਰ ਦੀ ਜਿਹੜੀ ਹੈ ਨਾ ਰੇਂਜ ਬਹੁਤ ਘੱਟ ਆ।
ਕੋਠੀ ਤੇ, ਕੋਠੀ 'ਚ ਕਰਨ ਲੱਗੇ।
ਧਿਆਨ ਨਾਲ।
ਫੜ ਲਾ, ਫੜ ਲਾ ਉਸਤਾਦ।
ਆਹੀ ਫੜ।
ਆਰਡਰ ਨਾ ਜਾਈ ਲੈ ਕੇ।
ਨਹੀਂ ਉੱਡਣਾ ਕਿੱਥੇ
ਹੁਣ ਆ ਲਾਵਾ ਉੱਠਣਾ ਕਿ ਉੱਥੇ ਕੋਈ ਨਵਾਂ ਡੰਡਾ ਲਾਉਣਾ?
ਫਿਰ? ਮੈਂ ਤਾਂ ਕਹਿੰਦਾ ਇਹੀ ਠੀਕ ਹੈ,
ਇਹ ਲੱਗਾ ਰਹਿਣ ਦੇ, ਮੈਂ ਕਹਿੰਦਾ।
ਤੇ ਆਪਾਂ ਕਿਹੜਾ ਮੁੜ ਕੇ ਇੱਥੇ ਲਾਉਣਾ।
ਇਹ ਫਿਟਿੰਗ ਇੱਥੇ ਲਾਵਾਂਗੇ।
ਕੌਣ ਆਂਦਾ?
ਬੀਨੀ
ਮਲਕ ਆ ਰਿਹਾ।
ਚੱਲ ਚਲ ਆ ਦੂਜੀ, ਉਸ ਨਵੇਂ ਲਾਉਣੇ।
ਮਲਕ ਬੀਨੀ ਭਜਾਈ ਲਿਆਂਦਾ ਸੀ। ਚਲੋ ਉੱਥੇ ਲਾ ਲੈਨੇ ਆ।
ਆ
ਲਿਆਓ ਯਾਰ
ਹੁਣ ਇਧਰ
ਨਵਾਂ ਲਾ ਦਈਏ।
ਚਲੀਏ। ਹੈਂ, ਧੁੱਪ ਵੀ
ਨਹੀਂ ਲਾਉਂਦੇ।
ਚਲੋ ਯਾਰ।
ਜਨਾਬ ਬੜੀ ਹੈ।
ਚਲ।
ਮੈਂ ਤਾਂ ਕਹਿੰਦਾ ਯਾਰ ਪੁੱਟ ਲਓ, ਸਹੀ ਆ।
ਉਹ ਨਹੀਂ, ਉਹ ਨਹੀਂ ਪੁੱਟਣਾ, ਰਹਿਣ ਲੱਗਾ ਰਹਿੰਦਾ। ਉੱਥੇ ਨਵਾਂ ਪੈਪ ਪੁੱਟ ਕੱਟ ਲੈਣਾ।
ਤੇ ਬਾਂਸ ਫੜੋ, ਬਾਂਸ ਫੜੋ, ਬਾਂਸ।
ਬਾਂਸ ਨਹੀਂ।
ਹਾਂ
ਉਥੋਂ ਨਵਾਂ ਪੈਪ ਕੱਟ ਲਾਂਗੇ ਯਾਰ।
ਚੱਲ ਚੱਲ, ਬਾਂਸ ਲਾ ਲੈਂਦੇ ਪਰਾਂ।
ਫੜ ਲਓ, ਚਲੋ ਬਸ ਚੱਲਨੇ ਖਲੋ ਯਾਰ, ਕੋਈ ਚੁੱਕ ਲੈਂਦੇ ਕੋਈ।
ਚਲੋ ਯਾਰ।
ਆ ਬੜਾ ਹੈ ਬਾਂਸ।
ਨਹੀਂ ਛੋਟਾ ਹੀ, ਉਹਦੇ ਜਿੱਡਾ ਵੇਖ, ਉਹਦੇ ਜਿੱਡਾ ਵੇਖ ਪਹਿਲੇ। ਨਹੀਂ ਤਾਂ ਵੱਡਾ ਕੱਟ ਰਹੇ ਨੇ ਕੋਈ। ਨਹੀਂ ਛੋਟਾ ਯਾਰ, ਛੋਟਾ।
ਮਲਕ ਆ ਪੈਪ ਕਰੇ ਕੋਈ ਪੁੱਟ ਲੋ।
ਚੱਲ ਆ ਛੱਡੀਏ, ਇਹ ਨਹੀਂ ਪੁੱਟਣਾ, ਉੱਥੇ ਪਿਆ ਪੈਪ ਦਾ।
ਇਧਰਲੀ ਸਾਈਡ ਤੇ।
ਲਓ ਜੀ ਚੱਲਦੇ ਹਾਂ ਦੂਜੀ ਸਾਈਡ ਤੇ ਸ਼ਿਫਟ ਕਰੀਏ ਹੁਣ।
ਚੱਲ।
ਇਹਨੂੰ ਇਹਨੂੰ ਸਾਰੇ ਨੂੰ ਬੋਲੇ।
ਯਾ ਅੱਲਾ ਖੈਰ, ਆ ਤੇਰੀ ਖੈਰ। ਆ ਜਾਓ, ਲਿਆ ਵੀ ਲਿਆ ਲਿਆ, ਬਿਸਮਿਲ੍ਲਾ ਜੀ। ਇਹਦੇ ਨਾਲ ਹੀ ਸਾਰਾ ਕੰਮ ਹੈ। ਹੈਂ
ਪੈਪ ਨਹੀਂ ਪੁੱਟਣਾ।
ਪੈਪ ਉੱਥੇ ਨਵਾਂ ਕੱਟ ਲੈਂਦੇ।
ਪੈਪ ਹੈਂ ਥੋੜਾ ਉੱਚਾ ਕਰ ਦਿੰਨੇ ਆ।
ਉੱਚਾ ਨਾ ਲਾ ਦਈਏ ਹੁਣ। ਵਾਂਸ ਨਾ ਉੱਚਾ ਕਰ ਦੇਣਾ। ਥੋੜਾ ਕੀ ਫੁੱਲ ਉੱਚਾ ਕਰ।
ਆ ਕੀ ਪਤਾ ਹੋ ਸਕਦਾ ਕੋਈ ਸਰਵਿਸ ਚੰਗੀ ਆ ਜਾਵੇ ਹੋਰ।
ਉਹ ਮੈਂ ਨਾ ਬੋਰਡ ਤੇ ਲਾ ਦਈਏ।
ਲਓ ਜੀ ਇਹਦਾ ਕਮਾਲ ਹੈ ਸਾਰਾ ਲਾਈਟ ਬੀਮ।
ਇਹਦਾ ਕਮਾਲ ਆ ਜਿਹੜੀ ਸਰਵਿਸ ਵਿੱਚ ਪਈ।
ਹਾਂਜੀ ਲਾਈਟ ਬੀਮ ਦਾ ਕਮਾਲ। ਇੱਥੇ ਕਮਰੇ 'ਚ ਫਿੱਟ ਕੀਤਾ ਸੀ, ਸੋ ਬਾਹਰ ਇਹਦੀ ਰੇਂਜ ਨਹੀਂ ਸੀ ਜਾਂਦੀ, ਹੁਣ ਲਾ ਕੇ ਉਹਨੂੰ ਖੜਦੇ ਆ। ਬਾਬਾ ਜੀ ਇਹਨੂੰ ਵੀ ਲਾ ਲਓ ਥੱਲੇ। ਇਹ ਬਾਬਾ ਜੀ ਦਾ ਵੀ ਕਮਾਲ ਹੈ ਸਾਰਾ। ਕਿਉਂ ਵੀ ਚੱਲਦੀ,
ਹੂੰ।
ਬਾਪੂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿੱਧਰ ਅੱਜ ਤਿਆਰ ਸ਼ਿਆਰ ਹੋ ਗਿਆ, ਕਿੱਧਰ ਗਿਆ?
ਐਵੇਂ ਬਸ ਤੁਰਨੀ ਫਿਰਨੀ।
ਅੱਛਾ ਨਹੀਂ ਤੁਰਨਾ ਫਿਰਨਾ ਵੀ ਚਾਹੀਦਾ ਬੰਦੇ ਨੂੰ ਭਾਈ।
ਤੁਰਨੀ ਫਿਰਨੀ ਗਿਆ ਹੈ। ਹਾਂਜੀ।
ਆਇਆ ਤੂੰ।
ਲਾ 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 ਇਹਨੂੰ ਥੱਲੇ ਚੱਲ ਵੀ
ਤੂੰ ਵੀ ਆ ਜਾ।
ਚੰਗੇ ਚੰਗੇ ਟੋਚਨ ਪਾਏ।
ਆ ਤਾਰਾਂ ਲਾ ਦੀ। ਜ਼ਾਹਰ ਗੱਲ ਹੈ ਫਿਰ ਤੈਨੂੰ ਪਤਾ ਕਿ ਨੈਟ ਵਾਸਤੇ ਇੰਨਾ ਕੁਛ ਕਰਨਾ ਹੀ ਪੈਂਦਾ।
ਇੰਨਾ ਵੀ ਨਾ ਕਰੋ,
ਧਿਆਨ ਨਾਲ ਡੰਡੇ ਨਾ ਤੋੜ ਦੀ ਇਹਦੇ।
ਇੰਨਾ ਵੀ ਨਾ ਕਰੋਗੇ।
ਨੱਪ ਕੇ ਨੱਪ ਕੇ ਨੱਪ ਕੇ ਖਿੱਚ ਪਿਛਾਂਹ ਇੰਜ ਆ ਵੀ ਖਿੱਚ।
ਇੰਜ। ਉਹ ਇੰਜ।
ਬਾਬਾ ਜੀ ਮੈਨੂੰ ਫੜਾ ਦਿਓ, ਮੈਨੂੰ ਫੜਾ ਦਿਓ।
ਆ ਬਾਬਾ ਜੀ ਇੱਧਰ ਮੈਨੂੰ ਫੜਾ ਦਿਓ।
ਚਲੋ ਜੀ, ਲਓ ਜੀ,
ਬਾਬਾ ਜੀ ਆਉਣ ਦਿਓ।
ਇਸ ਬਾਬੇ ਜੀ ਦਾ ਹੀ ਕਮਾਲ ਹੈ ਟੈਂਡਾ।
ਬਾਬਾ ਜੀ ਐਂ ਕਰੋ।
ਸਾਡੇ ਕੋਲ ਤਾਂ ਚੱਲਦਾ ਟੈਂਡਾ, ਬਾਕੀ ਤੁਸੀਂ ਜਿਹੜੇ ਭਰਾ ਚਲਾਉਂਦੇ ਹੋ ਉਹ ਆਪਦੇ ਰਾਊਟਰ ਦਾ ਦੱਸੋ ਕਿਹੜੀ ਕੰਪਨੀ ਦਾ।
ਨਾ ਵੇਖੋ ਇਹਨਾਂ ਦੇ ਗਟਾਊਟ ਸ਼ਟਾਊਟ ਆ ਵੀ ਵੇਖੋ। ਆ ਵੇਖੋ।
ਗੁੰਝਲ ਪਏ ਨੇ, ਲੈ ਚੱਲ ਇਹਨੂੰ। ਤਾਰ ਵੀ ਫੜੋ ਉਸਤਾਦ।
ਤਾਰ ਵਲੇਟ ਕੇ ਲੈ ਆ।
ਆਹ ਲੈ ਲੈ, ਚਲੋ ਵੀ। ਲਓ ਜੀ ਇੱਥੇ ਆ ਫਿੱਟ ਕਰਨਾ ਇਹਨੂੰ ਅੰਦਰ। ਆਹ ਸਾਡਾ ਗੈਸਟ ਰੂਮ ਆ ਤੇ ਇੱਥੇ ਹੀ ਹੋਈਦਾ, ਇੱਥੇ ਹੀ ਸੋਈਦਾ। ਸੋ ਕਿਉਂ ਨਾ ਅਸੀਂ ਸੋਚਿਆ ਕਿ ਇੱਥੇ ਸ਼ਿਫਟ ਕਰ ਦਈਏ, ਕੋਈ ਘਰ ਸਾਨੂੰ ਜਾਣਾ ਹੀ ਨਾ ਪਵੇ। ਉੱਤੇ ਚੱਲਦੇ ਆ, ਚੱਲ ਕੇ ਵੇਖਦੇ ਆ।
ਜੰਨਾ ਚੁੱਡੂ।
ਮੈਂ ਚੱਲਾ ਜੀ ਉੱਤੇ।
ਐਡੀ ਛੇਤੀ
ਨਾ ਜਾਵੀਂ ਉੱਤੇ, ਹਲੇ ਕਿਹੜੀ ਲੋੜ।
ਹੂੰ।
ਚੱਲ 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 ਚੱਲ, ਤੇਰੀ ਬੜੀ ਲੋੜ ਹੈ ਇਸ ਘਰਦਿਆਂ ਨੂੰ। ਉਹ ਵੇਖ ਕਿੱਧਰ ਪੌੜੀ ਡੇਗਦਾ। ਚੱਲ ਚੱਲ ਚੱਲ। ਹੈਂ ਲਓ ਜੀ ਇਸ ਛੱਤ ਤੇ ਅਸੀਂ ਕਰਨਾ ਸੀ ਫਿੱਟ, ਟਰਾਈ ਲਈ ਆ, ਬੰਦਾ ਫੜ ਕੇ ਖਲੋਤਾ ਤੇ ਟਰਾਈ ਲਈ ਆ ਤੇ ਚੱਲ ਗਿਆ। ਸੋ ਪਹਿਲੀ ਵਾਰ ਐਕਸਪੀਰੀਅੰਸ ਕੀਤਾ ਸੀ ਇਸ ਚੀਜ਼ ਦਾ ਖੁਦ, ਕਿਉਂਕਿ ਉਹ ਨੈਟ ਵਾਲਾ ਭਾਈ ਜਿਹੜਾ ਸਮਝਾ ਕੇ ਗਿਆ ਸੀ ਉਸ ਤਰ੍ਹਾਂ ਕੀਤਾ ਸੀ। ਤੇ ਇਹਦਾ ਮੂੰਹ ਬਿਲਕੁਲ ਉਧਰ ਟਾਵਰ ਲੱਗਾ, ਬਿਲਕੁਲ ਟਾਵਰ ਨੂੰ ਕੀਤਾ। ਤੇ ਹੁਣ ਇੱਥੇ ਲਾਵਾਂਗੇ ਇਹਨੂੰ।
ਇਸ ਜਗ੍ਹਾ ਤੇ ਕਰਦੇ ਹਾਂ ਇੱਥੇ ਫਿੱਟ। ਤੇ ਡੰਡਾ ਤਕਰੀਬਨ ਹੈ ਸੱਤ ਅੱਠ ਫੁੱਟ ਹੈ, ਦੋ ਫੁੱਟ ਥੱਲੇ ਚੱਲ ਜਾਏਗਾ, ਕੋਈ ਛੇ ਫੁੱਟ ਦਾ ਤਾਂ ਉਹਨੂੰ ਕਰਾਂਗੇ ਤਾਂ ਕਿ ਰੇਂਜ ਅੱਛੀ ਮਿਲ ਸਕੇ ਇਹਨੂੰ। ਸੋ ਕਰਦੇ ਆ ਇਹਨੂੰ ਫਿੱਟ ਤੇ ਵੇਖਦੇ ਆ ਚੱਲਦਾ। ਚੌਧਰੀ, ਤੈਨੂੰ ਕਿਹੜੀ ਸਜ਼ਾ ਮਿਲੀ ਏ? ਫੜ ਕੇ ਖਲੋਤਾ ਰਹਿ ਅੱਜ।
ਮੈਨੂੰ ਲੱਗਦਾ ਸਾਰੀ ਦਿਹਾੜੀ ਮੈਂ ਇੱਥੇ ਖੜੋਣਾ।
ਆ ਬੰਦੇ ਲੱਗੇ ਨੇ ਜਨਾਬ, ਇੱਕ ਪੂਰ ਲਿਆ, ਬਾਕੀ ਲੱਗੇ ਨੇ। ਹਾਂ, ਮੁਰਗਾ ਕਰੀਏ?
ਹਲਾਲ ਕਰ ਲਈਏ।
ਕਿਉਂ ਡਿੱਡੂ, ਮੁਰਗਾ ਪਕਾਈਏ ਅੱਜ? ਕਿਉਂ?
ਇਹਨੇ ਕਿਹੜੇ ਅੰਡੇ ਦੇਣੇ?
ਆਹੋ, ਬਸ ਤਕਰੀਬਨ ਲਾਗੇ ਲਾਗੇ ਹੀ ਚੱਲੇ ਆ। ਲਓ ਜੀ, ਕੇਲੇ ਵੀ ਬੰਦਾ ਠੋਕਣ ਦਾ ਚੰਗੇ ਦਾ ਯਾਰ, ਸੀਮੈਂਟ ਬਾਹਰ ਨਿਕਲਦਾ, ਕੇਲੇ ਨਾ ਕੰਮ ਖਰਾਬ ਹੀ ਨਾ ਹੋ ਜੇ। ਇਹਨੂੰ ਚੰਗੇ ਤਰ੍ਹਾਂ ਬੰਨ੍ਹਣਾ ਵੀ ਪੈਣਾ ਆਪਾਂ ਨੂੰ। ਚੱਲ ਵੀ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਜੀ
हमने नेट चलाना है, इसीलिए इतना वक्त कर रहे हैं।
ਨੈਟ ਇਤਨਾ ਸੌਖਾ ਨਹੀਂ ਚੱਲਤਾ।
इस तरह ਸੌਖਾ नहीं चलना, हमारे को इतनी बड़ी कोशिश करनी पड़ेगी। हैं,
ਚੱਲ ਛੱਡ ਦੇ ਹੁਣ।
ਅਸਲ ਇਹ ਪੱਤਰੀਆਂ ਨਾਲ ਬਣੀ
ਉਹ ਟੈਕਨੋਲੋਜੀ ਆ।
ਹਾਂ, ਟੈਕਨੋਲੋਜੀ ਕਰ ਦਿਓ।
ਚੌਧਰੀ, ਪੱਤਰੀ ਛੋਟੀ ਹੋ ਤੇਰੀ।
ਨਹੀਂ, ਵਾਧੂ ਆ।
ਐਵੇਂ ਛੋਟੀ ਹੈ ਪੱਤਰੀ ਨਾ ਭਲਾ ਇਹਨੂੰ ਵੇਖ ਲਾ।
ਨਹੀਂ ਨਹੀਂ, ਇੱਕ ਪੱਤਰੀ ਲਾਵਾਂਗੇ, ਥੱਲੇ ਵੀ ਲਾਵਾਂਗੇ, ਉੱਤੇ ਵੀ ਲਾਵਾਂਗੇ, ਬਸ ਤਾਂ ਕਿ ਮਜ਼ਬੂਤੀ ਵਾਲਾ ਕੰਮ ਹੋਵੇ।
ਆਣਾ ਆਣਾ ਹੀ ਉੱਤੇ।
ਉਹ ਨਹੀਂ, ਉੱਤੇ ਕੀ ਲੈਣਾ ਆਉਣਾ, ਤੂੰ ਥੱਲੋਂ ਪਰਾਂ ਆਇਆ।
ਆਹ ਇਹ ਭਾਜੀ ਇਸ ਚੀਜ਼ ਤੇ ਸਾਰੇ ਰੋਲੇ ਨੇ, ਇਸ ਚੀਜ਼ ਤੇ ਇਹ ਅਸੀਂ ਫਿੱਟ ਕਰਨੀ ਹੈ। ਲਓ ਜੀ, ਫਾਈਨਲੀ ਲਾ ਦਿੱਤਾ ਨੈਟ, ਸਾਹਮਣੇ ਲਾਤਾ। ਉਧਰ ਟਾਵਰ ਲੱਗਾ ਸਾਹਮਣੇ ਪਿੰਡ ਦੇ ਵਿੱਚ, ਪਰ ਨਜ਼ਰ ਨਹੀਂ ਆ ਰਿਹਾ ਹੈ, ਥੋੜਾ ਦੂਰ ਆ। ਲਾ ਦਿੱਤਾ, ਹੁਣ ਇਨਸ਼ਾਅੱਲਾ ਟਰਾਈ ਕਰਦੇ ਆ ਤੇ ਵੇਖਦੇ ਆ। ਬਾਕੀ ਪਲੇਟ ਵੀ ਇੱਕ ਲਿਆ ਕੇ ਰੱਖੀ ਹੈ ਥੱਲੇ, ਕੋਈ ਬੈਟਰੀ ਵਾਲਾ ਸਿਸਟਮ ਲਾ ਕੇ, ਤਾਂ ਕਿ ਚੌਵੀ ਘੰਟੇ ਨੈਟ ਚੱਲੇ ਸਾਡਾ, ਕੋਈ ਰੁਕਾਵਟ ਨਾ ਹੋਵੇ। ਸੋ ਚੱਲਦੇ ਹਾਂ ਥੱਲੇ ਜਾ ਕੇ ਰਾਊਟਰ ਦੀ ਸੈਟਿੰਗ ਕਰਦੇ ਹਾਂ ਤੇ ਜਿਹੜਾ ਨੈਟ ਚਲਾਉਣਾ। ਲਓ ਜੀ, ਚੱਲ ਗਿਆ, ਸਰਵਿਸ ਵੀ ਐਨ ਪੂਰੀ ਹੋ ਗਈ ਹੈ। ਬੜਾ ਵੀ ਆਈ ਪੀ ਕੰਮ ਚੱਲ ਗਿਆ ਸਾਡਾ ਇੱਥੇ। ਇੱਥੇ ਰੇਂਜ ਵੀ ਸਾਡੀ ਕਾਫੀ ਦੂਰ ਤੱਕ ਜਾਂਦੀ ਆ। ਸੋ ਵਲੌਗ ਕਰਦੇ ਆਪਾਂ ਇੱਥੇ ਐਂਡ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ 'ਚ।